ਤੁਸੀਂ ਦੇਖ ਰਹੇ ਹੋ Azad Tv News channel ਅਤੇ ਮੈਂ ਹਾਂ ਬਨੂ ਸ਼ਰਮਾ। ਇਸ ਸਮੇਂ ਅਸੀਂ ਮੋਹਾਲੀ ਥ੍ਰੀ ਬੀ ਟੂ ਪਹੁੰਚੇ ਹੋਏ ਹਾਂ। ਤੁਹਾਨੂੰ ਪਤਾ ਕਿ ਜਿਹੜੀ ਥ੍ਰੀ ਬੀ ਟੂ ਮਾਰਕੀਟ ਹੈ ਮੋਹਾਲੀ ਦੀ, ਉਹ ਖਾਣੇ ਲਈ ਫੇਮਸ ਹੈ, ਪਰ ਅੱਜ ਅਜਿਹੇ ਆਊਟਲੈਟ ਤੁਹਾਨੂੰ ਲੈ ਕੇ ਆਏ ਜਿਹਦਾ ਨਾਮ ਹੈਗਾ Kulcha Patola। ਜੀ ਹਾਂ, ਅਕਸਰ ਆਪਾਂ ਪਟੋਲਾ ਵਰਡ ਇੱਕ ਟਿਪੀਕਲ ਦੇਸੀ ਵਰਡ ਹੈ, ਕੁੜੀਆਂ ਵਾਸਤੇ ਯੂਜ਼ ਕਰਦੇ ਹਾਂ, ਪਰ ਇੱਥੇ ਉਸਦੇ ਬਿਲਕੁਲ ਆਪੋਜ਼ਿਟ ਹੈ, ਕਿਉਂਕਿ ਇਹ ਜਿਹੜਾ ਕੁ- ਕੁਲਚਾ ਪਟੋਲਾ ਵਰਡ ਹੈ, ਪਟੋਲਾ ਵਰਡ ਹੈ, ਇਹ ਪੈਟ ਔਨ ਲੇਡੀਜ਼, ਯਾਨੀ ਕਿ ਲੇਡੀਜ਼ ਰਿਸਪੈਕਟ, ਲੇਡੀਜ਼ ਡਿਗਨਿਟੀ ਤੇ ਲੇਡੀਜ਼ ਇੰਪਾਵਰਮੈਂਟ ਨੂੰ ਰਿਜ਼ੈਂਬਲ ਕਰਦਾ ਹੈ। ਤੁਸੀਂ ਬਿਲਕੁਲ ਸਹੀ ਸੁਣਿਆ, ਕੁਲਚਾ ਪਟੋਲਾ ਆਪਣੇ ਆਪ 'ਚ ਇੱਕ ਵੱਖਰਾ ਕਨਸੈਪਟ ਹੈ ਜੋ ਕਿ ਇਹਨਾਂ ਦੀਆਂ ਲੇਡੀਜ਼ ਨੂੰ ਕਨਸੈਪਟ ਕਨਸੈਪਟ ਜਿਹੜਾ ਹੈਗਾ ਉਹ ਡੈਡੀਕੇਟਡ ਹੈ। ਅਕਸਰ ਇਹਨਾਂ ਦੀ ਜਿਹੜੇ ਕੰਪੈਰੀਜ਼ਨ ਐਕਟੀਵਿਟੀਜ਼ ਨੇ, ਓਵਰਆਲ ਪੰਜਾਬ ਵਿੱਚ ਫੇਮਸ ਨੇ। ਇਹ ਲੇਡੀਜ਼ ਵਾਸਤੇ ਓਵਰਆਲ ਪੰਜਾਬ ਐਕਟੀਵਿਟੀਜ਼ ਕਰਦੇ ਨੇ। ਇਸ ਤੋਂ ਇਲਾਵਾ ਜੇਕਰ ਕੁਲਚਾ ਪਟੋਲਾ ਦੀ ਗੱਲ ਕਰੀਏ ਤਾਂ ਅੰਮ੍ਰਿਤਸਰੀ ਕੁਲਚਾਸ ਨੇ। ਮੇਰੇ ਸਾਹਮਣੇ ਪੋਕਟ ਕੁਲਚਾ ਪਿਆ ਤੇ ਅੰਮ੍ਰਿਤਸਰੀ ਕੁਲਚਾ ਪਿਆ, ਜੋ ਕਿ ਬੜੇ ਹੀ ਬੜੇ ਬੜੇ ਹੀ ਵਧੀਆ ਤਰੀਕੇ ਨਾਲ ਰੀਪ੍ਰਜੈਂਟ ਕੀਤੇ ਗਏ ਨੇ। ਦੇਖਣ 'ਚ ਯਮੀ ਤੇ ਟੇਸਟੀ ਲੱਗੇ ਰਹੇ, ਪਰ ਜਿਹੜੀ ਇਸਦੀ ਅ, ਉਹ ਹੈਗੀ ਹੈ ਦਿੱਖ ਜਾਂ ਜਿਸ ਤਰੀਕੇ ਨਾਲ ਪ੍ਰੈਜ਼ੈਂਟ ਕੀਤਾ ਗਿਆ, ਇੱਕਦਮ ਡਿਫਰੈਂਟ ਹੈ। ਅਤੇ ਜੇਕਰ ਗੱਲ ਕਰੀਏ ਕੁਲਚਾ ਪੋਕਟ ਕੁਲਚਾ ਦੀ, ਉਹ ਆਪਣੇ ਆਪ 'ਚ ਵੱਖਰਾ ਕਨਸੈਪਟ ਹੈ। ਸਪਾਈਸਿਸ ਬੈਲੈਂਸ ਨੇ, ਕੋਈ ਵੀ ਚੀਜ਼ ਓਵਰ ਨਹੀਂ ਹੈ। ਕੁਆਲਿਟੀ ਵਾਈਜ਼ ਗੱਲ ਕਰੀਏ ਤਾਂ ਕੁਆਲਿਟੀ ਨਾਲ ਕੰਪਰੋਮਾਈਜ਼ ਨਹੀਂ ਕਰਦੇ, ਕਿਉਂਕਿ ਲੋਕਾਂ ਦੀ ਜਿਹੜੀ ਹੈਲਥ ਆ, ਫਸਟ ਪ੍ਰਾਇਓਰਟੀ ਹੈਗੀ ਆ। ਅੱਜ ਕੱਲ੍ਹ ਇਹ ਆਊਟਲੈਟ ਬਹੁਤ ਘੱਟ ਦੇਖਦੇ ਨੇ ਕਿ ਲੋਕਾਂ ਦੀ ਜਿਹੜੀ ਸਿਹਤ ਨੂੰ ਤਵੱਜੋ ਦਿੱਤੀ ਜਾਵੇ, ਪਰ ਇੱਥੇ ਉਹ ਚੀਜ਼ ਤੁਹਾਨੂੰ ਸਾਫ਼-ਸਾਫ਼ ਦੇਖਣ ਨੂੰ ਮਿਲੇਗੀ। ਕੁਲਚਾ ਪਟੋਲਾ ਵਿੱਚ ਹੋਰ ਤੁਹਾਨੂੰ ਮੋਜੀਤੋ ਸਪਾਈਸ ਲੈਮਨ ਜ਼ੀਰਾ ਵੀ ਮਿਲੇਗਾ ਤੇ ਸਵੀਟ ਲੱਸੀ ਵੀ ਪਈ ਹੈ, ਜੋ ਕਿ ਪ੍ਰੋਪਰ ਤਰੀਕੇ ਨਾਲ ਪੈਕਡ ਹੈ। ਕੁਆਲਿਟੀ ਵਾਈਜ਼ ਇਹਦਾ ਜਿਹੜਾ ਤੁਸੀਂ ਟੇਸਟ ਕਰੋਗੇ, ਤੁਹਾਨੂੰ ਟੇਸਟ ਵੀ ਬਿਲਕੁਲ ਵੱਖਰਾ ਹੈਗਾ, ਕਿਉਂਕਿ ਸਵੀਟਨੈਸ ਓਵਰ ਨਹੀਂ ਹੈ, ਬੈਲੈਂਸਡ ਹੈ। ਜੇਕਰ ਕੁਲਚਾਸ ਦੀ ਗੱਲ ਕਰੀਏ, ਅੰਮ੍ਰਿਤਸਰ ਤੋਂ ਬਾਅਦ ਜੇਕਰ ਤੁਸੀਂ ਫੂਡ ਦਾ ਅਸਲੀ ਐਕਸਪੀਰੀਅੰਸ ਲੈਣਾ ਚਾਹੁੰਦੇ ਹੋ, ਅੰਮ੍ਰਿਤਸਰੀ ਕੁਲਚਾਸ ਨੂੰ ਐਕਸਪਲੋਰ ਕਰਨਾ ਚਾਹੁੰਦੇ ਹੋ, ਤਾਂ ਕੁਲਚਾ ਪਟੋਲਾ ਜੋ ਕਿ ਥ੍ਰੀ ਬੀ ਟੂ ਮੋਹਾਲੀ ਵਿੱਚ ਹੈ, ਉੱਥੇ ਵਿਜ਼ਿਟ ਕਰੋ। ਇਹਨਾਂ ਦੇ ਜਿਹੜੇ ਵਧੀਆ ਕੁਲਚਾਸ ਨੇ, ਪੋਕਟ ਕੁਲਚਾਸ ਹੋਣ, ਚਾਹੇ ਉਹ ਅੰਮ੍ਰਿਤਸਰੀ ਕੁਲਚਾ ਜਾਂ ਨਿਊਟਰੀ ਕੁਲਚਾ, ਕੀਮਾ ਕੁਲਚਾ, ਰਾੜਾ ਕੁਲਚਾ ਨਾਨ ਵੈਜ ਕੈਟੇਗਰੀ 'ਚ, ਉਹਨੂੰ ਜ਼ਰੂਰ ਟੇਸਟ ਕਰੋ। ਤੇ ਜਿੱਥੇ ਕੁਲਚਾ ਪਟੋਲਾ ਜੋ ਕਿ ਇਹਨਾਂ ਦਾ ਸਿੰਬਲ ਹੈਗਾ, ਲੋਗੋ ਹੈਗਾ, ਜੋ ਕਿ ਲੇਡੀਜ਼ ਨੂੰ ਰਿਜ਼ੈਂਬਲ ਕਰਦਾ ਹੈ, ਲੇਡੀਜ਼ ਦੀ ਰਿਸਪੈਕਟ ਫਸਟ ਪ੍ਰਾਇਓਰਟੀ ਹੈ, ਪੈਟ ਔਨ ਲੇਡੀਜ਼, ਜਿੱਦਾਂ ਮੈਂ ਪਹਿਲਾਂ ਵੀ ਦੱਸਿਆ ਕਿ ਲੇਡੀਜ਼ ਦਾ ਹੀ ਕਨਸੈਪਟ ਹੈ, ਲੇਡੀਜ਼ ਨੂੰ ਡੈਡੀਕੇਟਡ ਹੈ। ਪਟੋਲਾ ਵਰਲਡ ਬੇਸਿਕਲੀ ਕੁੜੀਆਂ ਦੀ ਰਿਸਪੈਕਟ ਲਈ ਹੈ, ਵਿਮਨ ਇੰਪਾਵਰਮੈਂਟ ਨੂੰ ਯਾਨੀ ਕਿ ਨਾਰੀ ਸ਼ਕਤੀ ਨੂੰ ਡੈਡੀਕੇਟ ਕਰਦਾ। ਤਾਂ ਜਿੱਥੇ ਸਟਾਫ ਦੀ ਗੱਲ ਕਰੀਏ, ਸਟਾਫ ਸਿੰਸੀਅਰ ਹੈ, ਹਰ ਚੀਜ਼ ਹਾਈਜੀਨਿਕ ਹੈ, ਇੱਕ ਪੂਰੀ ਕਲੀਨਨੈਸ ਹੈ। ਆਊਟਲੈਟ ਤੁਸੀਂ ਵਿਜ਼ਿਟ ਕਰੋਗੇ, ਤੁਹਾਨੂੰ ਇੱਕ ਪੋਜ਼ੀਟਿਵ ਵਾਈਬਸ ਵੀ ਆਉਣਗੀਆਂ। ਪ੍ਰਾਈਵੇਸੀ ਹੈ। ਅਕਸਰ ਆਪਾਂ ਆਊਟਲੈਟਸ ਦੇਖਦੇ ਹਾਂ ਕਿ ਸ਼ੋਰ ਸ਼ੋਰ ਸ਼ਰਾਬਾ ਬਹੁਤ ਹੁੰਦਾ, ਪਰ ਇੱਥੇ ਤੁਸੀਂ ਫੂਡ ਵੀ ਇੰਜੋਏ ਕਰ ਸਕਦੇ ਹੋ ਫੈਮਿਲੀ ਦੇ ਫਰੈਂਡਸ ਨਾਲ। ਤੇ ਇਹਨਾਂ ਦੀ ਸਵੀਟ ਲੱਸੀ ਜ਼ਰੂਰ ਟਰਾਈ ਕਰੋ। ਸਟ੍ਰਾਬੇਰੀ ਲੱਸੀ ਵੀ ਹੈ, ਪਰ ਇਹ ਸਵੀਟ ਲੱਸੀ ਹੈ। ਇਹਨਾਂ ਦਾ ਪੋਕਟ ਕੁਲਚਾ ਤੇ ਅੰਮ੍ਰਿਤਸਰੀ ਕੁਲਚਾ ਜ਼ਰੂਰ ਐਕਸਪੀਰੀਅੰਸ ਕਰੋ। ਤੇ ਇਹ ਜਿਹੜਾ ਆਊਟਲੈਟ ਤਾਂ ਤੁਹਾਨੂੰ ਮੁੜ ਤੋਂ ਦੱਸ ਦਿੰਦਾ ਕਿ ਮੋਹਾਲੀ ਥ੍ਰੀ ਬੀ ਟੂ ਵਿੱਚ ਬਣਿਆ ਹੋਇਆ Kulcha Patola, ਤੇ ਇੱਕ ਬ੍ਰਾਂਚ ਇਹਨਾਂ ਦੀ ਪਟਿਆਲਾ ਸ਼ਹਿਰ ਵਿੱਚ ਵੀ ਹੈਗੀ ਹੈ, ਬਾਈ ਨੰਬਰ ਫਾਟਕ ਭੁਪਿੰਦਰਾ ਰੋਡ ਦੇ, ਉੱਥੇ ਵੀ ਜਾ ਸਕਦੇ ਹੋ। ਪਰ ਜਿਹੜੇ ਮੋਹਾਲੀ ਨਿਵਾਸੀ ਨੇ, ਉਹ ਥ੍ਰੀ ਬੀ ਟੂ ਮੋਹਾਲੀ ਵਿੱਚ ਆ ਕੇ ਕੁਲਚਾ ਪਟੋਲਾ 'ਚ ਜ਼ਰੂਰ ਇਹਨਾਂ ਦੇ ਵਧੀਆ ਫੂਡ ਨੂੰ, ਕੁਲਚਾਜ਼ ਨੂੰ ਐਕਸਪੀਰੀਅੰਸ ਕਰ ਸਕਦੇ ਨੇ। ਤੇ ਕਮੈਂਟਸ ਦੇ ਜ਼ਰੀਏ ਤੁਸੀਂ ਇਸ ਬਾਰੇ ਆਪਣੇ ਵਿਚਾਰ ਸਾਂਝੇ ਕਰ ਸਕਦੇ ਹੋ ਕਿ ਕੁਲਚਾਜ਼ ਦਾ ਟੇਸਟ ਤੁਹਾਨੂੰ ਬਾਕੀ ਆਊਟਲੈਟਸ ਨਾਲੋਂ ਵੱਖਰਾ ਕੀ ਲੱਗਿਆ, ਤੁਹਾਨੂੰ ਇੰਟਰਸਟਿੰਗ ਫੈਕਟਰ ਕੀ ਲੱਗਿਆ, ਕਿਉਂਕਿ ਇਸ ਦੇ ਹਾਈਲਾਈਟਸ ਯੂ ਐਸ ਵੀ ਇਹ ਲੇਡੀ ਦਾ ਸਿੰਬਲ ਹੈ ਕੁਲਚਾ ਪਟੋਲਾ, ਜੋ ਕਿ ਮੁੜ ਤੋਂ ਦੱਸਦੇ ਹਾਂ ਆਪਾਂ ਲੇਡੀ ਵੂਮਨ ਇੰਪਾਵਰਮੈਂਟ ਨੂੰ ਡੈਡੀਕੇਟ ਕਰਦਾ। ਸੋ ਇੱਕ ਵਾਰੀ ਜ਼ਰੂਰ ਆਓ, ਆਪਣੀ ਰਿਸਪੈਕਟ, ਡਿਗਨਿਟੀ ਤੇ ਇੰਪਾਵਰਮੈਂਟ ਇੱਥੇ ਆ ਕੇ ਤੁਸੀਂ ਦੇਖ ਸਕਦੇ ਹੋ ਤੇ ਇਹਨਾਂ ਦਾ ਫੂਡ ਵੀ ਤੁਸੀਂ ਟੇਸਟ ਕਰ ਸਕਦੇ ਹੋ। ਤਾਜ਼ਾ ਅਪਡੇਟਸ ਲਈ ਬਣੇ ਰਹੋ Azad Tv News ਨਾਲ।
ਮੈਨੂੰ ਕੈਮਰੇ ਵੱਲ ਨੂੰ ਦੇਖ ਕੇ ਬੋਲਣਾ ਪਊਗਾ, ਮੈਂ ਤਾਂ ਦੇਖ ਹੀ ਨਹੀਂ।